ਸਸਰੀ ਗਾਲ ਜੀ ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ ਨਿਊਜ਼ ਚੈਨਲ ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਗੱਲ ਕਰਦੇ ਆ ਕਿ ਇਸ ਵਾਰ ਦੀ ਵੱਡੀ ਖਬਰ ਜਿਹੜੀ ਅਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਬਿੱਤੇ ਦਿਨੀ ਇੱਕ ਵਿਅਕਤੀ ਕੋਲ ਜੋ ਕਿ ਗੁਜਰਾਤ ਤੋਂ ਆਇਆ ਸੀ ਉਸ ਦੇ ਨਾਲ ਬਾਈਪਾਸ ਦੇ ਉੱਤੇ ਲੁੱਟ ਕੀਤੀ ਜਾਂਦੀ ਉਸ ਦੇ ਕੋਲ ਚਾਰ ਨੌਜਵਾਨਾ ਵੱਲੋਂ ਜਿਹੜਾ ਆ ਉਹਦੇ ਹਥਿਆਰਾਂ ਦੇ ਬੰਦ ਤੇ ਉੱਤੇ ਪਿਸਟਲ ਲਗਾ ਕੇ ਜਿਹੜਾ ਉਸ ਤੋਂ ਕੈਸ਼ ਖੋਇਆ ਜਾਂਦਾ ਮੋਬਾਈਲ ਖੋਇਆ ਜਾਂਦਾ ਤਾਂ ਫਿਲਹਾਲ ਪੁਲਿਸ ਵੱਲੋਂ ਚਾਰੇ ਮੁਜ਼ਰਮਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਤਾਂ ਹਾਸਲ ਕੀਤੀ ਹੈ ਜੀ ਸਰ ਕੀ ਮਾਮਲਾ ਸਰ ਜੀ ਕੈਮਰ ਜੀ ਕਰ 24 10 2025 ਨੂੰ ਸਵੇਰ ਦੇ 2:30 ਵਜੇ 112 ਤੇ ਕਾਲ ਆਈ ਸੀ ਦਵਿੰਦਰ ਸਿੰਘ son of ਕਾਂਤੀ ਸਿੰਘ ਦੇ ਵੱਲੋਂ ਕਿ ਸਾਡੇ ਕੋਲੋਂ ਚਾਰ ਬੰਦੇ ਆ ਕੇ ਪਿਸਤਲ ਦਿਖਾ ਕੇ ਤੇ ਸਿਰ ਤੇ ਰੌਡ ਮਾਰ ਕੇ ਪੈਸੇ ਖੋ ਕੇ ਲੈ ਕੇ ਗਏ ਹੈ 112 ਨੇ ਨਾਲ ਦੇ ਨਾਲ ਹੀ ਆਪਣਾ ACP ਪੀਸ ਗਗਨਦੀਪ ਜੀ ਤੇ SHO ਮਕਬੂਲਪੁਰ ਜਸਜੀਤ ਸਿੰਘ ਜੀ ਨੂੰ ਫੋਨ ਕੀਤਾ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਆਪਣੀ ਟੀਮਸ ਬਣਾਈਆਂ ਤੇ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਜਦੋਂ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਤੇ ਜਿਹੜੇ ਆ ਚਾਰ ਦਵਿੰਦਰ ਸਿੰਘ ਜਿਹੜਾ ਕੰਪਲੇਨੈਂਟ ਹੈ ਉਹ ਨਾਲ ਉਹਦੇ ਤਿੰਨ ਹੋਰ ਸਾਥੀ ਸੀਗੇ ਸਵਿਫਟ ਕਾਰ ਦੇ ਵਿੱਚ ਉਹਨਾਂ ਨੇ ਪੂਰਾ ਇਨਸੀਡੈਂਟ ਰਿਪੋਰਟ ਨਰੇਟ ਕੀਤਾ ਤੇ ਇਹਨਾਂ ਨੇ ਸੀਪੀ ਸਾਹਿਬ ਦੀ ਨੋਲੇਜ ਚ ਲਿਆਏ ਤੇ ਮਾਨਯੋਗ ਕਮਿਸ਼ਨਰ ਪੁਲਿਸ ਅਮਰਸਰ ਦਾ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਤੇ ਨਾਲ ਦੇ ਨਾਲ ਹੀ ਟੀਮਸ ਬਣਾਈਆਂ ਤੇ ਬੰਦੇ ਬੰਦੇ ਦੀ ਹੰਡ ਤੇ ਟੀਮਸ ਗਈਆਂ ਤੇ 24 ਘੰਟੇ ਦੇ ਵਿੱਚ ਵਿੱਚ ਹੀ ਕਮਿਸ਼ਨਰ ਪੁਲਿਸ ਅਮਰਸਰ ਮੁਖ ਬੁਲਪੁਰਾ ਪੁਲਿਸ ਸਟੇਸ਼ਨ ਨੂੰ ਕਾਮਯਾਬੀ ਮਿਲੀ ਤੇ ਚਾਰ ਬੰਦੇ ਅ ਆਪਣਾ ਗ੍ਰਿਫਤਾਰ ਕੀਤੇ ਬਿਕਰਮਜੀਤ ਸਿੰਘ ਅਲਾਈਸ ਬੱਕਾ ਸੁਨੀਲ ਸਿੰਘ ਅਲਾਈਸ ਸ਼ੀਲੂ ਪਰ ਪਰਮ ਸਿੰਘ ਅਲਾਈਸ ਪੰਨੀ ਸਤਨਾਮ ਸਿੰਘ ਅਲਾਈਸ ਹੈਪੀ ਜਿਹੜਾ ਬਿਕਰਮਜੀਤ ਸਿੰਘ ਹੈ ਤੇ ਸੁਨੀਲ ਸਿੰਘ ਹੈ ਇਹ ਹੈਗੇ ਆ ਅੰਮ੍ਰਿਤਸਰ ਰੂਰਲ ਦੇ ਰੈਨ ਵਾਲੇ ਚਾਟੀਵੈਂਟ ਪੁਲਿਸ ਸਟੇਸ਼ਨ ਦੇ ਏਰੀਆ ਦੇ ਰੈਨ ਵਾਲੇ ਪਰਮ ਸਿੰਘ ਤੇ ਸਤਨਾਮ ਸਿੰਘ ਹੈਗੇ ਆ ਬੀ ਡਿਵੀਜ਼ਨ ਤੇ ਸੁਲਤਾਨਵਿੰਡ ਦੇ ਰੈਨ ਵਾਲੇ ਜੀ ਇਨਾਂ ਦੀ ਉਮਰ 28 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਜਿਹੜਾ ਵਿਕਰਮਜੀਤ ਸਿੰਘ ਹੈ ਇਹਦੇ ਤੇ ਇੱਕ ਐਫਆਈਆਰ ਹੈਗੀ ਹੈ ਜੀ ਸਾਲ 2024 ਦੀ ਤੇ ਜਿਹੜਾ ਸੁਨੀਲ ਸਿੰਘ ਹੈ ਉੱਤੇ 6 ਗ੍ਰਾਮ ਹਿਰਵਿੰਦ ਦੀ ਐਫਆਈਆਰ ਹੈ ਪਹਿਲਾਂ ਪਰਮ ਸਿੰਘ ਤੇ 4 ਐਫਆਈਆਰਸ ਨੇ ਜੀ ਤੇ ਸਤਨਾਮ ਸਿੰਘ ਤੇ ਫਿਲਹਾਲ ਕੋਈ ਪਹਿਲੀ ਹੁਣ ਐਫਆਈਆਰ ਹੋਈ ਹੈ ਜੀ ਉੱਤੇ ਇਸ ਤੋਂ ਪਹਿਲਾਂ ਕੋਈ ਐਫਆਈਆਰ ਨਹੀਂ ਸੀ ਤੇ ਇਹਨਾਂ ਨੇ ਖੋਹ ਕੀਤੀ ਤੇ ਇਹਨਾਂ ਨੇ ਪੈਸਿਆਂ ਦੀ ਖੋਹ ਕੀਤੀ ਜਿਹੜਾ ਸਾਨੂੰ ਨੋਟ ਆਇਆ 35000 ਰੁਪਏ ਦੀ ਨਾਲ ਇਹਨਾਂ ਦੇ ਮੋਬਾਈਲ ਫੋਨ ਵੀ ਲੈ ਕੇ ਗਏ ਤੇ ਅਸੀਂ ਇੱਕ ਬਰੀਜ਼ਾਕਾਰ ਜਿਹਦੇ ਚ ਦੋਸ਼ੀ ਆਏ ਸੀਗੇ ਉਹ ਅਸੀਂ ਰਿਕਵਰ ਕਰ ਲਈ ਹੈ ਇੱਕ ਪਿਸਤਲ ਵੀ ਰਿਕਵਰ ਕਰ ਲਈ ਹੈ ਜਿਹੜੀ ਇਹਨਾਂ ਨੇ ਸਿਰ ਤੇ ਰੱਖੀ ਸੀ ਪੈਸੇ ਖੋਣ ਵੇਲੇ ਤੇ ਜਿਹੜਾ ਮੋਬਾਈਲ ਫੋਨ ਹੈ ਰੈਡਮਿੰਗ ਦਾ ਉਹ ਵੀ ਅਸੀਂ ਰਿਕਵਰ ਕਰ ਲਿਆ ਉਹਦੇ ਨਾਲ ਨਾਲ ਰੌਡ ਵੀ ਅਸੀਂ ਰਿਕਵਰ ਕਰ ਲਈ ਹੈ ਤੇ 35000 ਵਿੱਚੋਂ ਜਿਹੜਾ ਕੈਸ਼ ਐ ਅਸੀਂ 12000 ਰੁਪਏ ਰਿਕਵਰ ਕਰ ਲਿਆ ਇਹਨਾਂ ਤੋਂ ਤੇ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਸੀਂ ਰਿਮਾਂਡ ਲਿੱਤਾ ਹੈ ਤੇ ਹੋਰ ਅਸੀਂ ਪੁੱਛਗិច្ច ਕਰ ਰਹੇ ਹਾਂ ਤੇ ਜਿਵੇਂ ਕੁਝ ਸਾਹਮਣੇ ਆਊਗਾ ਅਸੀਂ ਤੁਰ ਤੱਕ ਪਹੁੰਚਾਵਾਂਗੇ ਸਰ ਖੋ ਕੀਤੀ ਕਿੱਥੇ ਇਹਨਾਂ ਨੇ ਖੋ ਕੀਤੀ ਇਹਨਾਂ ਨੇ ਬਾਈਪਾਸ ਲੱਗੇ ਰਾਇਨ ਇੰਟਰਨੈਸ਼ਨਲ ਸਕੂਲ ਹੈ ਉਤੋਂ 100 200 ਮੀਟਰ ਅੱਗੇ ਖੋ ਕੀਤੀ ਇਹ ਜਿਹੜਾ ਦਵਿੰਦਰ ਸਿੰਘ son of ਕਾਂਤੀ ਸਿੰਘ ਹੈ ਤੇ ਨਾਲੇ ਦੇ ਤਿੰਨ ਦੋਸਤ ਹੋਰ ਇਹ ਗੁਜਰਾਤ ਤੋਂ ਆ ਰਹੇ ਸੀ ਇਹਨਾਂ ਨੇ ਕਸ਼ਮੀਰ ਜਾਣਾ ਸੀ ਇਹਨਾਂ ਦੀ ਮਾੜੀ ਕਾਰ ਖਰਾਬ ਹੋਈ ਸੀਗੀ ਤੇ ਇਹਨਾਂ ਨੇ ਕਾਰ ਸਾਈਡ ਤੇ ਲਾਈ ਕਿ ਅਸੀਂ ਕਾਰ ਨੂੰ ਸਵੇਰੇ ਚੈੱਕ ਕਰਾ ਲਾਂਗੇ ਤੇ ਆਪਣੇ ਮੋਬਾਈਲ ਫੋਨ ਤੇ ਹੋਟਲ ਸਰਚ ਕਰਨਾ ਸ਼ੁਰੂ ਕੀਤਾ ਤੇ ਇਹ ਜਿਹੜੇ ਦੋਸ਼ੀ ਨੇ ਵਿਕਰਮਜੀਤ ਬਿੱਕਾ ਤੇ ਸ਼ੀਲੂ ਤੇ ਪੰਨੀ ਤੇ ਹੈਪੀ ਇਹ ਇਹਨਾਂ ਨੇ ਕਾਰ ਦੇਖੀ ਕਿ ਸਟੇਸ਼ਨਰੀ ਹੈ ਤੇ ਇਹਨਾਂ ਨੇ ਸੌਫਟ ਟਾਰਗੇਟ ਸਮਝ ਕੇ ਤੇ ਉਹਨਾਂ ਤੋਂ ਖੋਹੀਤੀ ਜੀ ਸਰ ਕੁਝ ਪਤਾ ਲੱਗਾ ਕਿ ਇਹ ਟੂਰਿਸਟ ਵੀ ਜਰਾ ਨਿਸ਼ਾਨਾ ਬਣਦੇ ਹੁੰਦੇ ਸੀ ਜਾਂ ਹੋਰ ਵੀ ਸਿਵਲ ਨਹੀਂ ਦੇਖੋ ਜਿਹੜਾ ਤਾਂ ਖੋਵਲਾ ਹੈਗਾ ਉਹ ਇਹਨਾਂ ਦਾ ਪਹਿਲਾ ਹੈ ਪਹਿਲਾਂ ਜਿਵੇਂ ਐਨਡੀਪੀਐਸ ਦੇ ਹੈਗਾ ਕੋਈ ਚੋਰੀ-ਚੂਰੀ ਦਾ ਹੈਗਾ ਜਿਹੜਾ ਖੋਵਲਾ ਹੈਗਾ ਇਹ ਇਹਨਾਂ ਦਾ ਪਹਿਲਾ ਇਨਸੀਡੈਂਟ ਹੈ ਪਹਿਲੀ ਵਾਰ ਬੱਸ ਇਹਨਾਂ ਤੋਂ ਵਰਤੀ ਕਿ ਇਹ ਚੋਰੀ ਦੀ ਗਈ ਸੀ ਜਾਂ ਇਹਨਾਂ ਦੀ ਆਪਣੀ ਉਹ ਅਸੀਂ ਵੈਰੀਫਾਈ ਕਰਾ ਰਹੇ ਹਾਂ ਔਰ ਵਿਦਾਊਟ ਨੰਬਰ ਪਲੇਟ ਬਰੀਜ਼ਾ ਕਾਰ ਹੈਗੀ ਹੈ ਉਹਦੇ ਅੱਗੇ ਪਿੱਛੇ ਨੰਬਰ ਪਲੇਟ ਨਹੀਂ ਸੀਗੀ ਉਹ ਅਸੀਂ ਆਰਟੀਆ ਆਫਿਸ ਇਹਦਾ ਚੈਸੀ ਨੰਬਰ ਟ੍ਰੇਸ ਕਰਕੇ ਆਪਣਾ ਸਕੈਨ ਕਰਕੇ ਤੇ ਅਸੀਂ ਆਰਟੀ ਆਫਿਸ ਤੋਂ ਕਰਵਾ ਦੇਵਾਂਗੇ ਵੈਪਨ ਕੰਟਰੀ ਮੇਡ ਪਿਸਟਲ ਹੈ ਜੀ ਸਰ ਸਰ ਟੋਟਲੀ ਕਿੰਨੇ ਲੋਗ ਗ੍ਰਿਫਤਾਰ ਹੋ ਚੁਕੇ ਨੇ ਔਰ ਕਿੰਨੇ ਬਾਕੀ ਨੇ ਹਜੇ ਨਹੀਂ ਚਾਰ ਲੋਗ ਸਕੇ ਚਾਰੋ ਗ੍ਰਿਫਤਾਰ ਹੋ ਗਏ ਸਰ ਇਹਨਾਂ ਦਾ ਕੋਈ ਮਤਲਬ ਕੋਈ ਕਾਰੋਬਾਰ ਕੀ ਕੋਈ ਘਰਬੜ ਕਰਦੇ ਸੀ ਕੀ ਹੈ ਕਿ ਨਹੀਂ ਨਹੀਂ ਇਹਨਾਂ ਦਾ ਕੋਈ ਖਾਸ ਕਾਰੋਬਾਰ ਨਹੀਂ ਇਹਨਾਂ ਚੋਂ ਇੱਕ ਤਾਂ ਟੈਕਸੀ ਡਰਾਈਵਰ ਹੈ ਤੇ ਬਾਕੀ ਦੋ ਤਿੰਨ ਵੇਲੇ ਹੀ ਨੇ ਸਰ ਕੋਈ ਮੈਰਿਡ ਵੀ ਹੈ ਕਿ ਐਸਾ ਨਹੀਂ ਨਹੀਂ ਅਨਮੈਰਿਡ ਨੇ ਜੀ ਠੀਕ ਮਤਲਬ ਕਾਫੀ ਤੁਮਣਾ ਕਰਦੇ ਤੇ ਕਾਫੀ ਦਿਨ ਤੇ ਕੰਮ ਕਰਦੇ ਬੈਨਾ ਦੇਖੋ ਜਿਹੜਾ ਤਾਂ ਇਹਨਾਂ ਤੇ ਪਰਚਾ ਹੈਗਾ 24 ਦਾ ਹੈਗਾ ਜਿਹੜਾ ਪੰਨੀ ਹੈ ਉਹ 18 ਤੇ ਉਹਦੇ ਉੱਪਰ ਸਭ ਤੋਂ ਪਹਿਲਾਂ ਨਸ਼ੀਲੀ ਗੋਲੀਆਂ ਦਾ ਪਰਚਾ ਹੋਇਆ ਸੀ ਠੀਕ ਠੀਕ ਉਹਦੇ ਉੱਪਰ ਸਾਡੇ ਚੈਨਲ ਸ਼ੇਰੇ ਪੰਜਾਬ ਨਿਊ ਚੈਨਲ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ ਦੇਖਦੇ ਰਹੋ ਸ਼ੇਰ-ਏ-ਪੰਜਾਬ ਨਿਊ ਚੈਨਲ